ਦੋਸਤੋ, ਹੜ੍ਹਾਂ ਨੇ ਸਾਬਤ ਕਰ ਦਿੱਤਾ ਹੈ ਕਿ ਸਰਕਾਰਾਂ ਨੇ ਤੇ ਇੱਥੋਂ ਦੇ ਪ੍ਰਬੰਧਕ ਜਿਹੜੇ ਅਫਸਰ ਨੇ ਵੱਡੇ, ਜਿਨ੍ਹਾਂ ਨੇ ਇਹ ਪ੍ਰਬੰਧ ਕਰਨੇ ਹੁੰਦੇ ਆ, ਹੜ੍ਹਾਂ ਦੇ ਬਾਰੇ ਰੋਕਥਾਮ ਕਰਨੀ ਹੁੰਦੀ ਹੈ, ਕੋਈ ਦੇਖ ਰੇਖ ਕਰਨੀ ਹੁੰਦੀ ਹੈ, ਉਹਨਾਂ ਨੇ ਕੋਈ ਸਬਕ ਨਹੀਂ ਸਿੱਖਿਆ। ਇਹਨਾਂ ਦੀ ਲਾਪਰਵਾਹੀ ਦਾ ਨਤੀਜਾ ਹੈ ਕਿ ਪੰਜਾਬ ਦੇ ਲੋਕਾਂ ਦੇ ਉੱਤੇ, ਖਾਸ ਕਰਕੇ ਬਾਰਡਰ ਦੇ ਲੋਕਾਂ ਦੇ ਉੱਤੇ ਇੱਕ ਕਹਿਰ ਹੈ ਜਿਹੜਾ ਉਹ ਟੁੱਟਿਆ। ਤੇ ਇਹ ਕਹਿਰ ਕਮਾਇਆ ਕਿਹਨੇ ਹੈ? ਇੱਥੋਂ ਦੇ ਪ੍ਰਬੰਧਕਾਂ ਨੇ। ਇਹ ਕੋਈ ਕੁਦਰਤ ਦੀ ਖੇਡ ਨਹੀਂ ਸੀ, ਕਿਉਂਕਿ ਪ੍ਰਬੰਧ ਹੀ ਠੀਕ ਨਹੀਂ ਕੀਤੇ ਗਏ, ਪਾਣੀ ਕੋਈ ਬਹੁਤਾ ਨਹੀਂ ਸੀ ਇਹ। ਤਾਂ ਇਹ ਕਹਿਰ ਜਿਹੜਾ ਟੁੱਟਿਆ, ਇਹਦਾ ਨਤੀਜਾ ਇਹ ਨਿਕਲਿਆ ਕਿ ਕਿੱਡੇ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋ ਗਿਆ, ਜਾਨੀ ਮਾਲੀ ਫਸਲਾਂ ਦਾ, ਜ਼ਮੀਨਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਹਦਾ ਜ਼ਿਕਰ ਕਰਨ ਦੀ ਲੋੜ ਨਹੀਂ, ਤੁਸੀਂ ਸਾਰੇ ਜਾਣਦੇ ਹੋ। ਤੇ ਜਿਹੜੇ ਹੜ੍ਹ ਨੇ ਉਹ ਆਉਂਦੇ ਹੀ ਰਹਿੰਦੇ ਨੇ, ਜ਼ਿਆਦਾ ਦੂਰ ਨਾ ਜਾਈਏ। ਉੱਨੀ ਸੌ ਅਠਾਸੀ ਤੋਂ ਮੈਂ ਆਪ ਚਸ਼ਮਦੀਦ ਗਵਾਹ ਹਾਂ ਕਿ ਉੱਨੀ ਸੌ ਅਠਾਸੀ ਦੇ ਵਿੱਚ ਕਈ ਥਾਵਾਂ ਦੇ ਉੱਤੇ ਵੀਹ ਵੀਹ ਫੁੱਟ ਪਾਣੀ ਜਿਹੜਾ ਉੱਚਾ ਚੱਲ ਗਿਆ ਸੀ। ਸੜਕਾਂ ਦੇ ਕਿਨਾਰੇ ਜਿਹੜੇ ਲੱਗੇ ਹੋਏ ਸਫੈਦੇ ਹੈ, ਉਹਨਾਂ ਦੇ ਉੱਤੇ ਲੱਗੇ ਹੋਏ ਜਿਹੜੇ ਨਿਸ਼ਾਨ ਹੁੰਦੇ ਨਾ ਵਗਦੇ ਪਾਣੀ ਦੇ, ਉਹ ਦੱਸਦੇ ਸੀ ਕਿ ਵੀਹ ਵੀਹ ਫੁੱਟ ਤੋਂ ਵੀ ਵੱਧ ਪਾਣੀ ਕਈ ਥਾਵਾਂ ਤੋਂ ਉੱਚਾ ਵਗਿਆ ਸੀ, ਉਹਨੇ ਤਬਾਹੀ ਮਚਾਈ ਸੀ। ਉਹ ਤੋਂ ਬਾਅਦ ਉੱਨੀ ਸੌ ਤਰਾਨਵੇਂ ਦੇ ਵਿੱਚ ਹੋਇਆ, ਵੀਹ ਸੌ ਦਸ ਦੇ ਵਿੱਚ ਹੜ੍ਹ ਆਏ, ਵੀਹ ਸੌ ਤੇਈ ਦੇ ਵਿੱਚ ਆਏ, ਹੁਣ ਵੀਹ ਸੌ ਪੱਚੀ ਦੇ ਵਿੱਚ ਆਏ। ਤੇ ਹੋਊਗਾ ਕੀ ਹੁਣ ਫੇਰ ਉਂਗਲਾਂ ਇੱਕ ਦੂਜੇ ਵੱਲ ਕਰੀ ਜਾਣਗੇ, ਕੇਂਦਰ ਸਰਕਾਰ ਪੰਜਾਬ ਸਰਕਾਰ ਵੱਲ, ਪੰਜਾਬ ਸਰਕਾਰ ਕੇਂਦਰ ਸਰਕਾਰ ਵੱਲ, ਤੇ ਜਿਹੜੇ ਅਫਸਰ ਨੇ ਉਹ ਕਹਿਣਗੇ ਪੰਜਾਬ ਵਾਲੇ ਮਾਈਨਿੰਗ ਕਰਦੇ ਆ, ਤੇ ਪੰਜਾਬ ਵਾਲੇ ਕਹਿਣਗੇ ਇਹ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਇਹ ਸਹੀ ਨਹੀਂ ਡਿਊਟੀ ਨਿਭਾ ਰਿਹਾ। ਜਾਣੀ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਇੱਕ ਦੂਜੇ ਵੱਲ ਉਂਗਲਾਂ ਕਰਕੇ, ਇੱਕ ਦੂਜੇ ਨੂੰ ਦੋਸ਼ੀ ਬਣਾ ਕੇ ਆਪਦੇ ਆਪ ਨੂੰ ਬਰੀ ਕਰਨ ਦੀ ਜਿਹੜੀ ਖੇਡ ਹੈ, ਇਹ ਹਰ ਵਾਰ ਖੇਡੀ ਜਾਂਦੀ ਹੈ। ਤੇ ਸਰਵੇ ਹੁੰਦੇ ਆ, ਫਿਰ ਜਦੋਂ ਹੜ੍ਹ ਆਉਂਦੇ ਆ ਸਰਵੇ ਹੁੰਦੇ ਨੇਗੇ, ਸਰਵੇ ਕਰਨ ਵਾਲੇ ਅਫਸਰਾਂ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਲੋਕਾਂ ਨੂੰ ਕੁਛ ਨਾ ਕੁਛ ਮੁਆਵਜ਼ਾ ਦੇ ਕੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀਆਂ ਅੱਖਾਂ ਪੂੰਝ ਦਿੱਤੀਆਂ ਜਾਂਦੀਆਂ। ਇਹ ਸਿਲਸਿਲਾ ਦੁਹਰਾਇਆ ਜਾ ਰਿਹਾ ਹੈਗਾ, ਕੋਈ ਦੋ ਚਾਰ ਸਾਲਾਂ ਬਾਅਦ ਇਸ ਤਰ੍ਹਾਂ ਦਾ ਨਾਟਕ ਹੈ ਜਿਹੜਾ, ਇਹ ਦੁਖਦਾਈ ਨਾਟਕ ਹੈ, ਜਿਹੜਾ ਦੁਖਾਂਤਕ ਨਾਟਕ ਹੈ, ਉਹ ਪੰਜਾਬ ਦੀ ਧਰਤੀ ਦੇ ਉੱਤੇ ਖੇਡਿਆ ਜਾਂਦਾ ਹੈ। ਤਾਂ ਜਿਹੜੇ ਅਧਿਕਾਰੀ ਇਹ ਕਹਿੰਦੇ ਕਿ ਨਜਾਇਜ਼ ਮਾਈਨਿੰਗ ਹੋ ਰਹੀ ਹੈ ਪੰਜਾਬ ਦੀ ਧਰਤੀ ਦੇ ਉੱਤੇ, ਤਾਂ ਵੀ ਨਜਾਇਜ਼ ਮਾਈਨਿੰਗ ਕਰਦਾ ਕੌਣ ਹੈ? ਫਿਰ ਲੋਕ ਆਪਣੇ ਆਪ ਲੱਗ ਜਾਂਦੇ ਨੇ ਕਰਨ ਜਾਂ ਕੋਈ ਕਰਾਉਂਦਾ ਹੈ? ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ ਨਜਾਇਜ਼ ਮਾਈਨਿੰਗ ਨੂੰ ਰੋਕਣਾ? ਫਿਰ ਇਹ ਕਿਉਂ ਤੁਸੀਂ ਸੜਕਾਂ ਦੇਖੋ, ਜਿੱਥੇ ਮਾਈਨਿੰਗ ਹੁੰਦੀ ਹੈ ਉੱਥੋਂ ਜਿਹੜੀਆਂ ਲਿੰਕ ਸੜਕਾਂ ਸ਼ਹਿਰਾਂ ਵੱਲ ਨੂੰ ਆਉਂਦੀਆਂ, ਉਹ ਸੜਕਾਂ ਸਾਰੀਆਂ ਦੀਆਂ ਸਾਰੀਆਂ ਟੁੱਟੀਆਂ ਪਈਆਂ ਨੇ, ਕਿਉਂਕਿ ਜਿਹੜੇ ਟਿੱਪਰ ਹੁੰਦੇ ਆ ਰੇਤੇ ਨਾਲ ਭਰੇ ਉੱਥੋਂ ਨਿਕਲਦੇ ਆ ਖੱਡਾਂ ਚੋਂ, ਰੇਤ ਦੀਆਂ ਚੋਂ, ਉਹ ਇੰਨੇ ਭਾਰੇ ਹੁੰਦੇ ਆ ਕਿ ਉਹ ਲਿੰਕ ਸੜਕਾਂ ਜਿਹੜੀਆਂ ਪਿੰਡਾਂ ਨੂੰ ਆਉਣ ਜਾਣ ਵਾਲੀਆਂ ਹੁੰਦੀਆਂ, ਥੋੜਾ ਬਹੁਤਾ ਲੋਕਾਂ ਦੇ ਕੰਮ ਆਉਣ ਵਾਸਤੇ ਕਿ ਉਹਨਾਂ ਦੇ ਟਰੈਕਟਰ ਟਰਾਲੀਆਂ ਉੱਥੋਂ ਲੰਘਦੇ ਰਹਿਣ, ਤਾਂ ਉਹ ਜਿਹੜੇ ਕਾਰਾਂ ਲੰਘਦੀਆਂ ਰਹਿਣ, ਤਾਂ ਉਹ ਸੜਕਾਂ ਬਿਲਕੁਲ ਚਕਨਾਚੂਰ ਕਰ ਦਿੰਦੇ ਨੇ, ਭਾਰੇ ਟਿੱਪਰ ਹੈ।
ਦੇਖੋ ਜੀ, ਸਰਕਾਰਾਂ ਕੋਈ ਧਿਆਨ ਨਹੀਂ ਦੇਣਾ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਇੰਨਾ ਇੰਨਾ ਰੇਤਾ ਪੈ ਗਿਆ, ਤਿੰਨ ਤਿੰਨ ਫੁੱਟ ਪਾਣੀ ਰੇਤ ਪਈ ਆ, ਦੱਸੋ ਆ ਇਹ ਕੀ ਹੋਏਗਾ? ਵੇਖ ਲਿਆ ਝੱਟਾਂ ਨੂੰ ਪੁੱਟਿਆ ਕਿੱਟਿਆ। ਆਹ ਵੇਖੋ, ਕੋਈ ਹਾਲ ਨਹੀਂ ਹੈ।
ਇਹ ਚੱਲਦਾ ਰਹਿੰਦਾ ਸਿਲਸਿਲਾ, ਪਰ ਉਹ ਕਰਦਾ ਕੌਣ ਹੈ, ਕਰਾਉਂਦਾ ਕੌਣ ਹੈ, ਕਿਹਦੀ ਦੇਖ ਰੇਖ ਹੇਠ ਹੁੰਦੀ ਹੈ ਉਹ ਮਾਈਨਿੰਗ? ਹੁੰਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਮਾਈਨਿੰਗ ਹੁੰਦੀ ਹੈ, ਸਾਰੇ ਹੀ ਜਾਣਦੇ ਆਪਾਂ, ਪਰ ਕੌਣ ਕਰਾਉਂਦਾ ਹੈ? ਕੀ ਲੋਕਾਂ 'ਚ ਇੰਨੀ ਹਿੰਮਤ ਹੈ ਕਿ ਉਹ ਆਪ ਕਰ ਜਾਂਦੇ ਨੇਗੇ ਜਾਂ ਕੋਈ ਕਰ ਕਰਾਉਂਦਾ ਇਹ?
ਦੇਖੋ ਜੀ, ਸਰਕਾਰਾਂ ਕੋਈ ਧਿਆਨ ਨਹੀਂ ਦੇਣਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਇੰਨਾ ਨਾ ਰੇਤਾ ਪੈ ਗਿਆ, ਤਿੰਨ ਤਿੰਨ ਫੁੱਟ ਥੱਲੇ ਰੇਤ ਗਈ ਆ।
ਫਿਰ ਇਹ ਜ਼ਿੰਮੇਵਾਰੀ ਕੋਈ ਨਹੀਂ ਲਏਗਾ। ਉਂਗਲਾਂ ਇੱਕ ਦੂਜੇ ਵੱਲ ਕਰਕੇ ਇੱਕ ਦੂਜੇ ਤੋਂ ਜਾਨ ਛੁਡਾਉਣ ਦੀ ਤੇ ਇੱਕ ਦੂਜੇ ਨੂੰ ਦੋਸ਼ੀ ਠਹਿਰਾਉਣ ਦੀ ਖੇਡ ਹੈ ਜਿਹੜੀ ਇਹ ਹਰ ਵਾਰ ਖੇਡੀ ਜਾਂਦੀ ਹੈ।
ਦੱਸੋ ਆ ਤਾਂ ਕੀ ਹੋਏਗਾ? ਇਹ ਲਿਆ ਤਾਂ ਸਾਨੂੰ ਪੁੱਛਿਆ ਕਿਛਿਆ।
ਤੇ ਆਪਾਂ ਜਾਣਦੇ ਹਾਂ ਕਿ ਹੜ੍ਹ ਆਉਂਦੇ ਕਿਉਂ ਹੈਗੇ, ਕਿਉਂਕਿ ਨਾ ਸੇਮ ਨਾਲਿਆਂ ਦੀ ਸਹੀ ਸਫਾਈ ਹੈ, ਨਾ ਨਹਿਰਾਂ ਦੀ ਸਫਾਈ ਹੈ, ਨਾ ਦਰਿਆਵਾਂ ਦੀ ਕੋਈ ਦੇਖ ਰੇਖ ਹੈਗੀ ਹੈਗੀ ਸਹੀ ਢੰਗ ਦੇ ਨਾਲ ਕਿ ਜਿਹੜਾ ਪਾਣੀ ਆ ਉਹ ਕਿੰਨਾ ਆਊਗਾ, ਕਿੱਥੋਂ ਆਊਗਾ, ਕਿੱਧਰ ਛੱਡਣਾ, ਕੀ ਕਰਨਾ, ਕੋਈ ਯੋਜਨਾ ਹੁੰਦੀ ਨਹੀਂ ਹੈ।
ਆਹ ਵੇਖੋ, ਕੋਈ ਹਾਲ ਨਹੀਂ ਜੇ।
ਤੇ ਜਦੋਂ ਅੱਧਾ ਅੱਧਾ ਘੰਟਾ ਪਹਿਲਾਂ ਹੀ ਲੋਕਾਂ ਨੂੰ ਸੂਚਿਤ ਕੀਤਾ ਜਾਣਾ ਵੀ ਭਾਈ ਪਾਣੀ ਆ ਗਿਆ, ਤੇ ਉਹ ਅੱਧੇ ਘੰਟੇ 'ਚ ਉੱਠ ਕੇ ਕਿੱਧਰ ਜਾਣ ਕਿੱਧਰ ਨਾ ਜਾਣ, ਉਹ ਤਾਂ ਫਿਰ ਹਫੜਾ ਦਫੜੀ ਵਾਲਾ ਮਾਹੌਲ ਪੈਦਾ ਹੋ ਜਾਂਦਾ, ਸਗੋਂ ਉਹਦੇ ਵਿੱਚ ਨੁਕਸਾਨ ਜ਼ਿਆਦਾ ਹੁੰਦਾ ਹੈ।
ਦੇਖੋ ਜੀ, ਸਰਕਾਰਾਂ ਕੋਈ ਧਿਆਨ ਨਹੀਂ ਦੇਣਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਇੰਨਾ ਨਾ ਰੇਤਾ ਪੈ ਗਿਆ, ਤਿੰਨ ਤਿੰਨ ਫੁੱਟ ਥੱਲੇ ਰੇਤ ਗਈ ਆ। ਦੱਸੋ ਆ ਤਾਂ ਕੀ ਹੋਏਗਾ?
ਤਾਂ ਜਦੋਂ ਪਹਾੜਾਂ ਦੇ ਉੱਤੇ ਬੱਦਲ ਫਟਦੇ ਨੇਗੇ, ਭਾਰੀ ਮੀਂਹ ਪੈਂਦੇ ਨੇਗੇ, ਪਹਾੜਾਂ ਦੇ ਉੱਤੇ ਵੀ ਸਾਰਾ ਕੁਝ ਨਜਾਇਜ਼ ਹੋ ਜਾਂਦਾ, ਇਹਦੇ ਉੱਤੇ ਵੱਖਰੀ ਗੱਲ ਕਰਾਂਗੇ।
ਇਹ ਲਿਆ ਤਾਂ ਸਾਨੂੰ ਪੁੱਛਿਆ ਕਿਛਿਆ। ਆਹ ਵੇਖੋ, ਕੋਈ ਹਾਲ ਨਹੀਂ ਜੇ।
ਪਰ ਜਦੋਂ ਉਧਰ ਲਗਾਤਾਰ ਬੱਦਲ ਫਟਦੇ ਆ, ਭਾਰੇ ਮੀਂਹ ਪੈਂਦੇ ਆ, ਤੇ ਇਧਰੋਂ ਪੰਜਾਬ ਦੀ ਧਰਤੀ ਤੇ ਲਗਾਤਾਰ ਬਾਰਾਂ ਬਾਰਾਂ ਘੰਟੇ, ਚੌਦਾਂ ਚੌਦਾਂ ਘੰਟੇ ਜਿਹੜੀ ਭੂਰ ਹੈ ਉਹ ਪੈਂਦੀ ਹੀ ਰਹਿੰਦੀ ਹੈ, ਲਗਾਤਾਰ ਝੜੀ ਲੱਗ ਜਾਂਦੀ ਹੈ, ਤਾਂ ਫਿਰ ਹੜ੍ਹ ਦੇ ਹਾਲਾਤ ਬਣ ਜਾਂਦੇ ਨੇਗੇ ਤੇ ਉਹਦੇ ਵਿੱਚ ਬਹੁਤ ਕੁਝ ਹੜ੍ਹ ਜਾਂਦਾ ਹੈਗਾ, ਨੁਕਸਾਨ ਹੁੰਦਾ ਵੱਡੇ ਪੱਧਰ ਦੇ ਉੱਤੇ।
ਕੀ ਕੀਤਾ ਜਾਏਗਾ?
ਤੇ ਆ ਜਿਹੜੇ ਸਾਡੇ ਪੰਜਾਬ ਦੇ ਚੜ੍ਹਦੇ ਪੰਜਾਬ ਦੇ ਜਿਹੜੇ ਪੰਦਰਾਂ ਜ਼ਿਲ੍ਹੇ ਹੈ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇਗੇ। ਲਹਿੰਦੇ ਪੰਜਾਬ ਦੀ ਮੈਂ ਗੱਲ ਨਾ ਵੀ ਕਰਾਂ, ਲਹਿੰਦੇ ਪੰਜਾਬ ਦਾ ਵੀ ਇਹੀ ਹਾਲ ਹੈ, ਪਰ ਚੜ੍ਹਦੇ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਬਾਰਡਰ ਦੇ ਨਾਲ ਲੱਗਦੇ ਜ਼ਿਲ੍ਹੇ ਆ, ਜਿਹਦੇ 'ਚ ਪਠਾਨਕੋਟ ਆਉਂਦਾ ਹੈ, ਗੁਰਦਾਸਪੁਰ ਹੈ, ਅੰਮ੍ਰਿਤਸਰ ਹੈ, ਤਰਨਤਾਰਨ ਸਾਹਿਬ ਹੈ, ਉਹਦੇ ਨਾਲ ਲੱਗਦਾ ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਇਹ ਇਹ ਤਾਂ ਬਿਲਕੁਲ ਇੱਥੇ ਤਬਾਹੀ ਮੱਚ ਗਈ ਹੈ ਹਰ ਹਰ ਪੱਖ ਤੋਂ ਹੀ, ਯਾਨੀ ਪਸ਼ੂਆਂ ਤੋਂ ਲੈ ਕੇ ਬੰਦੇ ਵੀ ਰੁੜ ਗਏ, ਪਸ਼ੂ ਰੁੜ ਗਏ ਔਰ ਫਸਲਾਂ ਰੁੜ ਗਈਆਂ, ਗੋਡੇ ਗੋਡੇ ਲੱਖ ਲੱਖ ਗਾਰ ਚੜ੍ਹ ਗਈ ਖੇਤਾਂ ਦੇ ਵਿੱਚ। ਇਹ ਹਾਲਾਤ ਉੱਥੇ ਪੈਦਾ ਹੋ ਗਏ, ਲੋਕ ਡਿਪਰੈਸ਼ਨ ਦੇ ਵਿੱਚ ਚਲੇ ਗਏ, ਉਦਾਸ ਨੇ ਇੱਥੋਂ ਦੇ ਲੋਕ। ਤੇ ਇਹਦੇ ਨਾਲ ਹੀ ਜਿਹੜੇ ਹੋਰ ਜ਼ਿਲ੍ਹੇ ਹੈ, ਮਾਨਸਾ, ਉੱਥੇ ਘੱਗਰ ਦੀ ਜਿਹੜੀ ਮਾਰ ਪੈਂਦੀ ਹੈ, ਘੱਗਰ ਦਰਿਆ ਹੈਗਾ, ਮਾਨਸਾ ਪ੍ਰਭਾਵਿਤ ਹੋ ਗਿਆ, ਪਟਿਆਲਾ ਤੇ ਮੋਗਾ ਜ਼ਿਲ੍ਹਾ ਪ੍ਰਭਾਵਿਤ ਹੋ ਗਿਆ। ਆਹ ਦੁਆਬੇ ਦੇ ਜ਼ਿਲ੍ਹੇ ਜਿਹੜੇ ਹੁਸ਼ਿਆਰਪੁਰ, ਕਪੂਰਥਲਾ, ਰੋਪੜ, ਸ਼ਹੀਦ ਭਗਤ ਸਿੰਘ ਨਗਰ, ਲੁਧਿਆਣਾ ਤੇ ਜਲੰਧਰ, ਇੱਥੇ ਵੀ ਬੁਰੀ ਤਰ੍ਹਾਂ ਇਹ ਜ਼ਿਲ੍ਹੇ ਜਿਹੜੇ ਪ੍ਰਭਾਵਿਤ ਹੋਏ ਨੇ ਤੇ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤੇ ਜਿੱਥੇ ਫਸਲਾਂ ਦੀ ਤਬਾਹੀ ਹੋ ਗਈ ਹੈ, ਉੱਥੇ ਇਹ ਫਸਲ ਤਾਂ ਮਾਰੀ ਗਈ ਤੇ ਦੂਜੇ ਪਾਸੇ ਕੀ ਹੋਊਗਾ ਕਿ ਅਗਲੀ ਫਸਲ ਬੀਜੀ ਨਹੀਂ ਜਾਣੀ ਹੈਗੀ, ਕਿਉਂਕਿ ਗੋਡੇ ਗੋਡੇ ਗਾਰ ਚੜ੍ਹ ਗਈ ਹੈ, ਰੇਤਾ ਚੜ੍ਹ ਗਿਆ ਤੇ ਉੱਥੇ ਬੀਜਿਆ ਕੁਛ ਨਹੀਂ ਜਾਣਾ। ਜਾਣੀ ਪੂਰਾ ਇੱਕ ਸਾਲ ਜਿਹੜਾ ਇੱਥੋਂ ਦਾ ਛੋਟਾ ਕਿਸਾਨ ਹੈ ਉਹ ਹੁਣ ਡਿਪਰੈਸ਼ਨ ਦੇ ਵਿੱਚ ਰਹੇਗਾ, ਇਸ ਸੰਘਰਸ਼ ਦੇ ਵਿੱਚ ਰਹੇਗਾ ਕਿ ਮੈਂ ਆਪਦੀ ਫਸਲ ਹੈ ਜਿਹੜੀ, ਆਪਦੀ ਜ਼ਮੀਨ ਹੈ, ਇਹਨੂੰ ਫਸਲ ਯੋਗ, ਬੀਜਣ ਯੋਗ ਕਿਵੇਂ ਬਣਾਵਾਂ। ਇਹ ਇੱਕ ਲੰਬੀ ਲੜਾਈ ਛਿੜ ਗਈ ਹੈਗੀ। ਤੇ ਇਹਦੇ ਨਾਲ ਹੀ ਫਸਲਾਂ ਦੀ ਜੇ ਗੱਲ ਛੱਡੀਏ ਆਪਾਂ ਤਾਂ ਦੂਜੇ ਪਾਸੇ ਮਨੁੱਖਾਂ ਦੇ ਵਿੱਚ ਤੇ ਪਸ਼ੂਆਂ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ। ਬਿਮਾਰੀਆਂ ਫੈਲਣਗੀਆਂ, ਜਿਉਂ-ਜਿਉਂ ਸੂਰਜ ਭਖੇਗਾ, ਹੁਣ ਧੁੱਪਾਂ ਪੈਣਗੀਆਂ ਤੇ ਬਿਮਾਰੀਆਂ ਸਿਰ ਸਿਰ ਚੁੱਕਣਗੀਆਂ ਤੇ ਕੀ ਹੋਏਗਾ? ਹੈਜ਼ਾ ਫੈਲੇਗਾ, ਮਲੇਰੀਆ ਫੈਲੇਗਾ, ਮੱਛਰ ਵਧੇਗਾ, ਉਹਦਾ ਪ੍ਰਕੋਪ ਹੈ ਜਿਹੜਾ, ਉਲਟੀਆਂ ਤੇ ਟੱਟੀਆਂ ਦੀ ਜਿਹੜੀ ਬਿਮਾਰੀ ਹੈ ਉਹ ਮਨੁੱਖਾਂ ਦੇ ਵਿੱਚ ਫੈਲੇਗੀ ਤੇ ਨਾਲ ਹੀ ਜਿਹੜੇ ਚਮੜੀ ਦੇ ਰੋਗ ਹੈ, ਜਿੱਥੇ ਜਿੱਥੇ ਸਰੀਰ ਨੂੰ ਗੰਦੇ ਪਾਣੀ ਨੇ ਟੱਚ ਕੀਤਾ ਹੈਗਾ, ਗੰਦੇ ਪਾਣੀ 'ਚ ਡੁੱਬ ਕੇ ਰਹੇ ਆ ਲੋਕ, ਫਿਰਦੇ ਰਹੇ ਆ ਉਹਦੇ 'ਚ, ਤਾਂ ਉਹਨਾਂ ਨੂੰ ਚਮੜੀ ਦੇ ਰੋਗ ਵੀ ਹੋਣਗੇ। ਤਾਂ ਇਹਦੇ ਉੱਤੇ ਕੀ ਪ੍ਰਬੰਧ ਹੈ? ਇਹਦੇ ਉੱਤੇ ਕੋਈ ਕਲੀਅਰ ਲਾਈਨ ਹੀ ਨਹੀਂ ਹੈ ਕਿ ਲੋਕਾਂ ਨੂੰ ਅਸੀਂ ਇਹਨਾਂ ਬਿਮਾਰੀਆਂ ਤੋਂ ਕਿਵੇਂ ਬਚਾਉਣਾ ਹੈ। ਕਹੀ ਜਾਂਦੇ ਆ ਟੀਮਾਂ ਬਣਨਗੀਆਂ, ਐਂ ਹੋਏਗਾ, ਉਹ ਹੋਏਗਾ, ਪਰ ਲੋਕ ਇਹਨਾਂ ਬਿਮਾਰੀਆਂ ਦੇ ਸ਼ਿਕਾਰ ਵੀ ਹੋਣਗੇ ਤੇ ਹੋ ਰਹੇ ਨੇਗੇ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਲੋਕਾਂ ਨੇ ਜਾਨ ਹੂਲ ਕੇ ਕੰਮ ਕੀਤਾ ਹੈ, ਜਾਨ ਹੂਲ ਕੇ ਕੰਮ ਕੀਤਾ, ਜਿਨ੍ਹਾਂ ਨੇ ਸੀਸ ਤਲੀ ਤੇ ਧਰ ਕੇ ਕੰਮ ਕੀਤਾ ਹੈ, ਅੰਨ੍ਹੇ ਵਾਹ ਉੱਠ ਕੇ ਤੁਰ ਪਏ ਜਿਹੜੇ ਲੋਕ, ਉਹ ਪੰਜਾਬ ਦੇ ਲੋਕ ਸੀ ਜਾਂ ਪੰਜਾਬ ਤੋਂ ਬਾਹਰ ਵੀ। ਕਿਸੇ ਨੇ ਇਹ ਨਹੀਂ ਦੇਖਿਆ ਕਿ ਕੌਣ ਕਿਹੜੇ ਮਜ਼ਹਬ ਦਾ ਹੈਗਾ। ਜਦੋਂ ਕਿ ਕਈ ਲੋਕ ਆ ਜਿਹੜੇ, ਕਈ ਪਾਰਟੀਆਂ ਦੇ ਲੀਡਰ ਆ ਜਿਹੜੇ, ਉਹ ਹਮੇਸ਼ਾ ਮਜ਼ਹਬਾਂ ਤੇ ਧਰਮਾਂ ਦੇ ਨਾਂ ਦੇ ਉੱਤੇ ਲੋਕਾਂ ਨੂੰ ਲੜਾਉਣ ਮਰਵਾਉਣ ਦੀਆਂ ਗੱਲਾਂ ਕਰਦੇ ਰਹਿੰਦੇ ਨੇਗੇ। ਤੇ ਹੁਣ ਜਦੋਂ ਹੜ੍ਹ ਆਇਆ ਬਾਈ, ਕਿਸੇ ਨੇ ਨਹੀਂ ਦੇਖਿਆ ਕਿ ਕੌਣ ਡੁੱਬਿਆ, ਕਿਹੜੇ ਧਰਮ ਦਾ ਡੁੱਬਿਆ, ਤੇ ਜਿਹੜੇ ਰਸਦ ਲੈ ਕੇ ਆਏ ਨੇਗੇ ਉਹ ਵੀ ਕਿਹੜੇ ਧਰਮ ਦੇ ਸੀ। ਉਹਨਾਂ ਨੇ ਧਰਮ ਨਹੀਂ ਵੇਖੇ ਹੈਗੇ, ਨਾ ਉਹਨਾਂ ਨੇ ਇਲਾਕਾ ਵੇਖਿਆ। ਕੋਈ ਹਰਿਆਣੇ ਤੋਂ ਉੱਠ ਕੇ ਆ ਗਿਆ, ਕੋਈ ਕਿਸੇ ਪਾਸੇ ਹੋਰ ਉੱਠ ਕੇ ਆ ਗਿਆ ਔਰ ਇੱਥੇ ਉਹ ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ। ਇਹ ਵੀ ਸੁਣਨ ਦੇ ਵਿੱਚ ਆਇਆ ਕਿ ਮੇਵਾਤ ਦੇ ਇਲਾਕੇ ਦੇ ਵਿੱਚੋਂ ਤਾਂ ਸੋਨੇ ਦੇ ਜ਼ੇਵਰ ਔਰ ਵੀਹ ਗ੍ਰਾਮ ਸੋਨਾ, ਵੀਹ ਤੋਲੇ ਸੋਨਾ ਤੇ ਦੋ ਕਿਲੋ ਚਾਂਦੀ ਹੈ ਜਿਹੜੀ, ਇਹ ਵੀ ਧਿਆਨ ਚ ਆਇਆ ਕਿ ਮੇਵਾਤ ਦੀਆਂ ਔਰਤਾਂ ਨੇ ਆਪਣੇ ਗਹਿਣੇ ਲਾਹ ਕੇ ਫੜਾਤੇ ਕਿ ਪੰਜਾਬ ਦੇ ਲੋਕ ਹੜ੍ਹ ਥੱਲੇ ਆਏ ਗਏ ਆ, ਉਹਨਾਂ ਦੀ ਮਦਦ ਵਾਸਤੇ ਇਹ ਲੈ ਜਾਓ। ਤੇ ਬਾਕੀ ਰਸਦ ਜਿਹੜੀ ਲੈ ਕੇ ਆਏ ਨੇਗੇ ਉਹਦਾ ਤਾਂ ਹਿਸਾਬ ਕਿਤਾਬ ਹੀ ਕੋਈ ਨਹੀਂ ਹੈਗਾ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਉਹਨਾਂ ਲੋਕਾਂ ਨੂੰ ਮੈਂ ਸਲੂਟ ਕਰਦਾ ਤੇ ਸਲਾਮ ਕਰਨਾ ਬਣਦਾ ਹੈ ਜਿਹੜੇ ਲੋਕਾਂ ਨੇ ਹਿੱਕ ਡਾਹ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ। ਪਰ ਇੱਥੇ ਜਿਹੜੀਆਂ ਸਰਕਾਰਾਂ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਤੇ ਢਿੱਲਾ ਮੱਠਾ ਰਿਹਾ ਹੈਗਾ। ਬਹੁਤੇ ਲੀਡਰ ਤਾਂ ਫੋਟੋਆਂ ਖਿਚਾਉਣ ਤੱਕ ਸੀਮਤ ਰਹੇ ਹੈ ਕਿ ਮੈਂ ਕੋਈ ਸਿਰ ਤੇ ਬੋਰੀ ਚੁੱਕੂੰਗਾ ਜਾਂ ਮੈਂ ਕਹੀ ਚਲਾਊਂਗਾ, ਗਾਰੇ ਦਾ ਬੱਠਲ ਚੁੱਕੂੰਗਾ, ਮੇਰੀ ਫੋਟੋ ਖਿੱਚ ਦਿਓ। ਉਹ ਫੋਟੋਆਂ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ ਤੇ ਪਾਉਂਦੇ ਰਹੇ ਹੈ, ਪਰ ਆਮ ਲੋਕ ਨਾ ਕੋਈ ਫੋਟੋ ਵਾਲੇ ਪਾਸੇ ਗਏ ਹੈ, ਉਹ ਤਾਂ ਅੰਨ੍ਹੇਵਾਹ ਤੁਰ ਪਏ ਹੈਗੇ ਆਪਦਾ ਸਮਾਨ ਲੈ ਕੇ ਲੋਕਾਂ ਦੀ ਮਦਦ ਕਰਨ ਵਾਸਤੇ। ਤਾਂ ਇਸ ਇਸ ਮਸਲੇ ਦੇ ਉੱਤੇ ਪੰਜਾਬੀਆਂ ਦਾ ਤੇ ਪੰਜਾਬ ਤੋਂ ਬਾਹਰਲੇ ਲੋਕਾਂ ਦਾ ਵੀ ਮੈਂ ਸਮਝਦਾ ਸਤਿਕਾਰ ਕਰਨਾ ਬਣਦਾ ਹੈ, ਉਹਨਾਂ ਨੂੰ ਸੈਲੂਟ ਕਰਨਾ ਬਣਦਾ ਹੈ। ਪਰ ਹਾਕਮਾਂ ਨੇ ਤੇ ਹਕੂਮਤਾਂ ਨੇ ਤੇ ਜਿਹੜੇ ਵੱਡੇ ਅਧਿਕਾਰੀ ਹੈ ਉਹਨਾਂ ਨੇ ਉਹ ਸਰਗਰਮੀ ਨਹੀਂ ਦਿਖਾਈ ਜਿਹੜੀ ਦਿਖਾਉਣੀ ਚਾਹੀਦੀ ਸੀਗੀ। ਤੇ ਇਸ ਕਰਕੇ ਜੇ ਇਹਨਾਂ ਨੇ ਵੇਲੇ ਸਿਰ ਸਰਗਰਮੀ ਕੀਤੀ ਹੁੰਦੀ ਤਾਂ ਇਹ ਹਾਲਾਤ ਨਹੀਂ ਬਣਨੇ ਸੀਗੇ। ਤੇ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਉੱਨੀ ਸੌ ਤਰੇਹਠ ਤੋਂ ਲੈ ਕੇ ਇਹਨਾਂ ਦੀ ਨਾਲਿਆਂ ਦੀ ਸਾਫ਼ ਸਫਾਈ, ਦਰਿਆਵਾਂ ਦੀ ਸਾਫ਼ ਸਫਾਈ, ਨਹਿਰਾਂ ਸੂਇਆਂ ਦੀ, ਕੱਸੀਆਂ ਦੀ ਸਾਫ਼ ਸਫਾਈ ਹੈ ਜਿਹੜੀ, ਇਹਦੇ ਵਾਸਤੇ ਬਕਾਇਦਾ ਇੱਕ ਵੱਡਾ ਬਜਟ ਰੱਖਿਆ ਜਾਂਦਾ ਹੈ ਔਰ ਇਹ ਕਰੋੜਾਂ ਦਾ ਬਜਟ ਹੁੰਦਾ ਹੈ ਤੇ ਕਰੋੜਾਂ ਰੁਪਈਆ ਸਾਫ਼ ਸਫਾਈ ਵਾਸਤੇ ਆਉਂਦਾ ਹੈ। ਫਿਰ ਇਹ ਸਾਫ਼ ਸਫਾਈ ਹੁੰਦੀ ਕਿਉਂ ਨਹੀਂ? ਸਾਨੂੰ ਜਿਹੜੀ ਜਾਣਕਾਰੀ ਮਿਲੀ ਆ ਉਸ ਦੇ ਮੁਤਾਬਕ ਉੱਨੀ ਸੌ ਤਰੇਹਠ ਤੋਂ ਲੈ ਕੇ ਅੱਜ ਤੱਕ ਡੈਮਾਂ ਦੀ ਸਫਾਈ ਨਹੀਂ ਹੋਈ ਹੈ। ਨਤੀਜਾ ਇਹ ਨਿਕਲਿਆ ਕਿ ਫਿਰ ਇਹ ਡੈਮ ਹੈ ਜਿਹੜੇ ਇਹ ਵਹਿ ਤੁਰਦੇ ਨੇ, ਜਿਹੜੇ ਗੇਟ ਹੁੰਦੇ ਆ, ਜਿਹੜੀਆਂ ਨਹਿਰਾਂ ਹੁੰਦੀਆਂ, ਜਦੋਂ ਵੇਲੇ ਸਿਰ ਸਫਾਈ ਹੋਏਗੀ ਨਹੀਂ ਇਹਨਾਂ ਦੀ ਤੇ ਫਿਰ ਉਹ ਉਹਨਾਂ ਨੇ ਟੁੱਟਣਾ ਹੀ ਹੁੰਦਾ ਹੈਗਾ, ਹੜ੍ਹ ਆਉਣੇ ਹੀ ਆਉਣੇ ਹੁੰਦੇ ਹੈਗੇ। ਇਹ ਹਾਲਾਤ ਇਹਨਾਂ ਕਾਰਨਾਂ ਕਰਕੇ ਵੀ ਬਣਦੇ ਹੈਗੇ। ਤੇ ਇਸ ਕਰਕੇ ਹੁਣ ਜਿਹੜਾ ਇਹਨਾਂ ਹੜ੍ਹਾਂ ਦੀ ਵਜ੍ਹਾ ਕਰਕੇ ਨੁਕਸਾਨ ਹੋ ਗਿਆ, ਜਿੱਥੇ ਪਸ਼ੂ ਚਲੇ ਗਏ, ਫਸਲਾਂ ਚਲੇ ਗਈਆਂ, ਉੱਥੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਕਿੰਨਾ ਹੋਇਆ, ਇਹਦਾ ਲੇਖਾ ਜੋਖਾ ਕੌਣ ਲਾਏਗਾ? ਸਕੂਲ ਢਹਿ ਗਏ, ਕਈ ਤਾਂ ਬਾਰਡਰ ਦੇ ਇਲਾਕੇ ਦੇ ਵਿੱਚ ਬਿਲਡਿੰਗਾਂ ਢਹੀਆਂ ਨੇ, ਨੁਕਸਾਨ ਹੋ ਗਿਆ, ਸਕੂਲ ਬੰਦ ਵੀ ਰਹੇ ਨੇ, ਬੱਚਿਆਂ ਦਾ ਕਿੰਨਾ ਨੁਕਸਾਨ ਹੋ ਗਿਆ, ਹੋਰ ਨੁਕਸਾਨ ਕਿੰਨਾ ਹੋ ਗਿਆ। ਜੇ ਸੜਕਾਂ ਦਾ ਲੇਖਾ ਜੋਖਾ ਲੱਗਣਾ ਹੈ ਕਿ ਸੜਕਾਂ ਕਿੰਨੀਆਂ ਰੁੜ ਗਈਆਂ ਨੇ, ਹਸਪਤਾਲ ਕਿੰਨੇ ਰੁੜ ਗਏ ਨੇ, ਸਕੂਲ ਕਿੰਨੇ ਤਬਾਹ ਹੋ ਗਏ ਨੇ, ਬਿਜਲੀ ਦਾ ਨੈਟਵਰਕ ਤਬਾਹ ਹੋ ਗਿਆ ਬਿਲਕੁਲ ਹੀ, ਤੇ ਪਾਣੀ ਦੀ ਜਿਹੜੀ ਸਪਲਾਈ ਹੈ ਪੀਣ ਵਾਲੇ ਪਾਣੀ ਦੀ, ਥੱਲੇ ਜਿਹੜੀਆਂ ਪਾਈਪਾਂ ਦੱਬੀਆਂ ਹੁੰਦੀਆਂ ਉਹਨਾਂ ਦਾ ਕਿੰਨਾ ਨੁਕਸਾਨ ਹੋ ਗਿਆ, ਪੀਣ ਵਾਲੇ ਪਾਣੀ ਦਾ ਵੱਡੇ ਪੱਧਰ ਦੇ ਉੱਤੇ ਜਾਣੀ ਜਿਹੜਾ ਸਿਸਟਮ ਹੁੰਦਾ, ਨੈਟਵਰਕ ਹੁੰਦਾ, ਉਹ ਨੁਕਸਾਨ ਹੋ ਗਿਆ। ਬੋਰ ਜਿਹੜੇ ਸਾਡੇ ਖੇਤਾਂ ਦੇ ਵਿੱਚ ਲੱਗੇ ਹੋਏ ਨੇ, ਉਹ ਬੋਰ ਕਿੰਨੇ ਨੁਕਸਾਨੇ ਗਏ ਨੇ, ਉਹਨਾਂ ਦਾ ਕਿੱਡੇ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ, ਫਸਲਾਂ ਦਾ, ਹਰੇ ਚਾਰੇ ਦਾ, ਤੂੜੀ ਕੁੱਪਾਂ ਦੇ ਕੁੱਪ ਰੁੜ ਗਏ, ਕੁੱਪਾਂ ਦੇ ਕੁੱਪ ਰੁੜ ਗਏ, ਤੂੜੀ ਰਹੀ ਨਹੀਂ ਕਿਤੇ, ਤੇ ਉਹ ਨੁਕਸਾਨ ਵੀ ਹੋ ਗਿਆ। ਹਾੜੀ ਬੀਜੀ ਨਹੀਂ ਜਾਣੀ ਤੇ ਜਿਹੜੀ ਸਾਉਣੀ ਆ ਉਹ ਬਰਬਾਦ ਹੋ ਚੁੱਕੀ ਹੈ। ਤਾਂ ਗਾਰ ਹੈ ਜਿਹੜੀ ਕਿੰਨੇ ਕਿੰਨੇ ਤੇ ਰੇਤਾ, ਗਾਰ ਤੇ ਰੇਤਾ ਰਲਵਾਂ ਮਿਲਵਾਂ ਹੈ। ਸਰਕਾਰ ਨੇ ਤਾਂ ਕਹਿਤਾ ਤੁਸੀਂ ਇਹਨੂੰ ਵੇਚ ਲਓ ਰੇਤੇ ਨੂੰ ਚੱਕ ਕੇ, ਪਰ ਉਹ ਰਲਿਆ ਮਿਲਿਆ ਜਿਹਦੇ 'ਚ ਮਿੱਟੀ ਮਿਲੀ ਹੋਈ ਹੈ ਰੇਤੇ ਦੇ ਵਿੱਚ, ਉਹਨੂੰ ਲਊਗਾ ਕੌਣ? ਉਹਦੇ ਵਿੱਚ ਮਿਲਾਵਟ ਹੈ ਉਹਦੀ ਮਿੱਟੀ ਦੀ, ਉਹ ਨਰੋਲ ਉਹ ਤਾਂ ਹੈ ਨਹੀਂ ਰੇਤਾ ਹੈਗਾ ਜਿਹਨੂੰ ਅਸੀਂ ਸੀਮਿੰਟ ਦੇ ਵਿੱਚ ਰਲਾ ਕੇ ਬਿਲਡਿੰਗਾਂ ਬਣਾਉਣ ਵਾਸਤੇ ਵਰਤਦੇ ਹਾਂ, ਤੇ ਉਹ ਕਿਵੇਂ ਹੋਏਗਾ? ਇਹ ਇੱਕ ਵੱਡੀ ਸਮੱਸਿਆ ਸਾਡੇ ਸਾਹਮਣੇ ਮੂੰਹ ਅੱਡ ਕੇ ਖੜੀ ਹੋਈ ਹੈ। ਤੇ ਇਸ ਕਰਕੇ ਜ਼ਮੀਨਾਂ ਨੂੰ ਹੁਣ ਸਵਾਰਨ ਵਾਸਤੇ ਤੇ ਇਹਦੇ ਉੱਤੇ ਜਿਹੜਾ ਖਰਚਾ ਆਉਣਾ ਉਹ ਬਹੁਤ ਵੱਡਾ ਖਰਚਾ ਹੋਏਗਾ, ਤੇ ਜਿਹਦੇ ਕਰਕੇ ਇਹ ਕਿਸਾਨੀ ਹੈ ਜਿਹੜੀ, ਔਰ ਜਿਹੜੀ ਇਹਦੇ ਨਾਲ ਮਜ਼ਦੂਰਾਂ ਦੀ ਜੇ ਗੱਲ ਕਰੀਏ ਤਾਂ ਜਿਹੜੇ ਮਜ਼ਦੂਰਾਂ ਨੇ ਖੇਤਾਂ ਦੇ ਵਿੱਚ ਜਾ ਕੇ ਆ ਹੁਣ ਚਾਹੇ ਝੋਨੇ ਦੀ ਕਟਾਈ ਹੁੰਦੀ ਹੈ, ਫਿਰ ਝੋਨਾ ਜਦੋਂ ਮੰਡੀਆਂ ਦੇ ਵਿੱਚ ਜਾਂਦਾ ਹੈ, ਉੱਥੇ ਜਾ ਕੇ ਉਹ ਪੱਲੇਦਾਰੀ ਕਰਦੇ ਨੇ, ਜਦੋਂ ਫਸਲ ਹੀ ਤਬਾਹ ਹੋ ਗਈ ਮਜ਼ਦੂਰ ਦੇ ਪੱਲੇ ਵੀ ਕੁਛ ਨਹੀਂ ਪੈਣਾ ਹੈਗਾ, ਮਜ਼ਦੂਰ ਆਪਣੀ ਥਾਂ ਪਰੇਸ਼ਾਨ ਹੈ, ਤੇ ਉਹਨਾਂ ਨੂੰ ਰਿਆਇਤਾਂ ਦੇਣ ਵੇਲੇ ਵੀ ਕਈ ਵਾਰੀ ਫੇਰ ਸਵਾਲੀਆ ਚਿੰਨ੍ਹ ਲੱਗ ਜਾਂਦਾ ਵੀ ਇਹਨਾਂ ਦਾ ਕੀ ਮਰਿਆ ਜੀ, ਭਾਈ ਉਹ ਇਹਨਾਂ ਖੇਤਾਂ ਦੇ ਸਿਰ ਤੇ ਜਿਹੜੇ ਖੇਤ ਮਜ਼ਦੂਰ ਨੇ, ਉਹ ਖੇਤਾਂ ਦੇ ਸਿਰ ਤੇ ਹੀ ਪਲਦੇ ਹੈਗੇ। ਔਰ ਇਹਦੇ ਨਾਲ ਹੀ ਜਿਹੜੇ ਮੰਡੀਆਂ ਦੇ ਵਿੱਚ ਕੰਮ ਕਰਦੇ ਕਾਮੇ ਆ, ਪੱਲੇਦਾਰ ਹੁੰਦੇ ਨੇਗੇ, ਤੋਲੇ ਹੁੰਦੇ ਨੇਗੇ, ਉਹਨਾਂ ਦੀ ਸਾਰਿਆਂ ਦੀ ਦਿਹਾੜੀ ਮਾਰੀ ਗਈ ਹੈ। ਤਾਂ ਇਹ ਸਾਰਾ ਕੁਛ ਹੈ ਜਿਹੜਾ ਮਜ਼ਦੂਰ ਤੇ ਕਿਸਾਨ ਕਿੰਨਾ ਪ੍ਰਭਾਵਿਤ ਹੋ ਗਿਆ ਤੇ ਪੂਰੀ ਜ਼ਿੰਦਗੀ ਹੈ ਜਿਹੜੀ ਪੰਜਾਬ ਦੇ ਲੋਕਾਂ ਦੀ ਕਿੰਨੀ ਪ੍ਰਭਾਵਿਤ ਹੋ ਗਈ ਹੈ, ਇਹ ਸਾਡੇ ਸਾਹਮਣੇ ਮੂੰਹ ਅੱਡ ਕੇ ਖੜਾ ਹੈ ਸਵਾਲ। ਪਰ ਇੱਥੇ ਜਿਹੜੇ ਪ੍ਰਬੰਧਕ ਨੇ ਸਾਡੇ, ਜਿਨ੍ਹਾਂ ਨੇ ਜ਼ਿੰਮੇਵਾਰੀ ਚੁੱਕਣੀ ਹੁੰਦੀ ਹੈ, ਉਹ ਹੁਣ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆਪਣੇ ਆਪ ਨੂੰ ਸਾਫ਼ ਸਾਬਤ ਕਰਨ ਲਈ, ਨਿਰਦੋਸ਼ ਸਾਬਤ ਕਰਨ ਲਈ ਉਂਗਲਾਂ ਇੱਕ ਦੂਜੇ ਵੱਲ ਕਰ ਰਹੇ ਨੇਗੇ। ਕੋਈ ਕੇਂਦਰ ਸਰਕਾਰ ਵੱਲ ਕਰੇਗਾ, ਕੇਂਦਰ ਸਰਕਾਰ ਇੱਧਰ ਕਰੇਗੀ। ਇਹਨਾਂ ਗੱਲਾਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਨਾ ਹੈਗਾ। ਸੋ ਚਾਹੀਦਾ ਇਹ ਹੈ ਕਿ ਆ ਜਿਹੜੇ ਹੜ੍ਹ ਆਉਂਦੇ ਨੇਗੇ, ਮੈਂ ਇੱਕ ਵੱਡਾ ਲੀਡਰ ਇਹ ਕਹਿੰਦਾ ਸੁਣਿਆ ਪਿਛਲੇ ਸਮੇਂ ਦੇ ਵਿੱਚ ਕਿ ਜਿੰਨਾ ਮੁਆਵਜ਼ਾ ਅਸੀਂ ਲੋਕਾਂ ਨੂੰ ਹੜ੍ਹ ਆਉਣ ਦੇ ਉੱਤੇ ਵੰਡਦੇ ਹਾਂ, ਜਿੰਨਾ ਮੁਆਵਜ਼ਾ ਵੰਡਦੇ ਹਾਂ, ਉਹਦਾ ਅੱਧ ਵੀ ਜੇ ਅਸੀਂ ਇਹਨਾਂ ਦੀ ਸਾਫ਼ ਸਫਾਈ ਦੇ ਉੱਤੇ, ਪ੍ਰਬੰਧਾਂ ਦੇ ਉੱਤੇ ਲਾ ਦਈਏ ਤਾਂ ਹੜ੍ਹ ਆਉਣ ਹੀ ਨਾ। ਤਾਂ ਭਾਈ ਤੁਹਾਨੂੰ ਰੋਕਦਾ ਕੌਣ ਹੈ? ਜਿਹੜੇ ਸੱਤਾ ਦੇ ਵਿੱਚੋਂ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਇਸ ਤੋਂ ਪਹਿਲਾਂ ਵਾਲੇ ਸੀਗੇ, ਉਸ ਤੋਂ ਪਹਿਲਾਂ ਕੌਣ ਸੀ, ਉਸ ਤੋਂ ਪਹਿਲਾਂ ਕੌਣ ਸੀ, ਇਹ ਆਪਾਂ ਜੇ ਐਂ ਉਂਗਲਾਂ ਹੀ ਕਰੀ ਜਾਵਾਂਗੇ ਫਿਰ ਤਾਂ ਮਸਲੇ ਦਾ ਹੱਲ ਨਹੀਂ ਹੋਣਾ। ਤੇ ਹੁਣ ਜਿਹੜੇ ਤੁਸੀਂ ਕੁਰਸੀ ਤੇ ਬਿਰਾਜਮਾਨ ਹੋ ਤੇ ਜ਼ਿੰਮੇਵਾਰੀ ਤਾਂ ਹੁਣ ਤੁਹਾਡੇ ਤੇ ਆਉਂਦੀ ਹੈ, ਤੁਸੀਂ ਸਾਫ਼ ਸਫਾਈ ਦਾ ਵੀ ਪ੍ਰਬੰਧ ਕਰੋ ਤੇ ਹੜ੍ਹ ਪੀੜਤਾਂ ਦੀ ਸਾਰ ਵੀ ਲਵੋ, ਢੁਕਵੇਂ ਮੁਆਵਜ਼ੇ ਆ ਜਿਹੜੇ ਉਹ ਵੀ ਦੇਵੋ ਤੇ ਇਹਦੇ ਜਿਹੜੇ ਵੱਧ ਤੋਂ ਵੱਧ ਤੁਸੀਂ ਲੋਕਾਂ ਦੀ ਮਦਦ ਕਰ ਸਕਦੇ ਹੋ ਉਹ ਕਰੋ। ਤੇ ਜਿਹੜੇ ਸਮਾਜ ਸੇਵੀ ਲੋਕਾਂ ਨੇ, ਦਾਨੀ ਲੋਕਾਂ ਨੇ ਜਿਹੜਾ ਦਿਲ ਖੋਲ ਕੇ ਮਦਦ ਕੀਤੀ ਹੈ, ਇਹ ਆਪਣੇ ਆਪ ਦੇ ਵਿੱਚ ਫੇਰ ਮਿਸਾਲ ਕਾਇਮ ਕੀਤੀ ਹੈ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਤੋਂ ਬਾਹਰਲੇ ਲੋਕਾਂ ਨੇ। ਉਹਨਾਂ ਨੂੰ ਸਲਾਮ ਕਰਦਾ ਹੋਇਆ ਮੈਂ ਆਪਣੀ ਗੱਲ ਖਤਮ ਕਰਦਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਰਕਾਰਾਂ ਦੇ ਉੱਤੇ ਇਹ ਦਬਾਅ ਬਣਾਓ ਕਿ ਉਹ ਇਹਨਾਂ ਸਾਰੀਆਂ ਘਟਨਾਵਾਂ ਤੋਂ, ਕਿ ਕਦੇ ਅਠਾਸੀ ਚ ਹੜ੍ਹ ਆ ਜਾਂਦੇ ਨੇ, ਕਦੇ ਤਰਾਨਵੇਂ ਚ ਆਉਂਦੇ ਆ, ਕਦੇ ਦਸ ਚ ਆਉਂਦੇ ਆ, ਤੇਈ ਚ ਆਉਂਦੇ ਆ, ਪੱਚੀ ਚ ਆਉਂਦੇ ਆ, ਇਹਨਾਂ ਤੋਂ ਯਾਰ ਸਬਕ ਸਿੱਖੋ, ਸਬਕ ਸਿੱਖ ਕੇ ਇਹਨਾਂ ਦੀ ਪੱਕੀ ਰੋਕਥਾਮ ਕਰੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਆਫਤ ਦਾ ਸਾਹਮਣਾ ਨਾ ਕਰਨਾ ਪਵੇ। ਨਹੀਂ ਤਾਂ ਇਹ ਆਫਤਾਂ ਤਾਂ ਫਿਰ ਆਉਣਗੀਆਂ ਆਉਣਗੀਆਂ ਤੇ ਫਿਰ ਉਹੀ ਗੱਲਾਂ, ਉਹੀ ਨਾਟਕ ਦੁਹਰਾਇਆ ਜਾਏਗਾ। ਇਹ ਤੋਂ ਖਹਿੜਾ ਛਡਾਓ ਪੱਕੇ ਤੌਰ ਦੇ ਉੱਤੇ, ਉਂਗਲਾਂ ਇੱਕ ਦੂਜੇ ਵੱਲ ਨਾ ਕਰੋ, ਜ਼ਿੰਮੇਵਾਰੀ ਚੱਕੋ ਤੇ ਜ਼ਿੰਮੇਵਾਰੀ ਚੁੱਕ ਕੇ ਪੱਕੇ ਹੱਲ ਕਰਕੇ ਪੰਜਾਬ ਨੂੰ ਇਹਨਾਂ ਆਫਤਾਂ ਤੋਂ, ਜਿਹੜੀਆਂ ਕਿ ਇਹਨਾਂ ਨੂੰ ਅਸੀਂ ਕੁਦਰਤੀ ਆਫਤਾਂ ਨਹੀਂ ਕਹਿ ਸਕਦੇ, ਇਹ ਕੁਛ ਨਾ ਕੁਛ ਸਾਡੇ ਪ੍ਰਬੰਧਕਾਂ ਪ੍ਰਬੰਧਾਂ ਦੀ ਘਾਟ ਕਰਕੇ ਹੀ ਇਹ ਆਫਤਾਂ ਵੱਡੀਆਂ ਆਫਤਾਂ ਲੱਗਣ ਲੱਗ ਜਾਂਦੀਆਂ, ਜਦੋਂ ਕਿ ਇਹ ਛੋਟੀਆਂ ਹੁੰਦੀਆਂ, ਬਹੁਤ ਛੋਟੀਆਂ ਆਫਤਾਂ ਹੁੰਦੀਆਂ, ਤਾਂ ਇਹਨਾਂ ਨਾਲ ਨਜਿੱਠਿਆ ਜਾਣਾ ਚਾਹੀਦਾ ਤੇ ਨਜਿੱਠਿਆ ਜਾ ਸਕਦਾ ਹੈ। ਇਹ ਕੋਈ ਵੱਡੇ ਨਹੀਂ। ਡੈਮ ਡੈਮ ਬਣਾ ਕੇ ਜੇ ਅਸੀਂ ਦਰਿਆਵਾਂ ਦੇ ਰੁੱਖ ਮੋੜਤੇ ਹੈ ਤੇ ਉੱਥੇ ਝੀਲਾਂ ਬਣਾਤੀਆਂ, ਤੇ ਫਿਰ ਇਹ ਕਿਉਂ ਨਹੀਂ ਨਜਿੱਠਿਆ ਜਾ ਸਕਦਾ ਇਹਨਾਂ ਦੇ ਨਾਲ? ਪਰ ਇਹ ਹਰ ਸਾਲ ਵਾਪਰ ਜਾਂਦਾ, ਫਿਰ ਉਹੀ ਕੁਝ ਹੋ ਜਾਂਦਾ। ਸੋ ਮੈਂ ਆਪਣੀ ਗੱਲ ਬੰਦ ਕਰਦਾ ਹੋਇਆ ਤੁਹਾਨੂੰ ਬੇਨਤੀ ਕਰਦਾ ਕਿ ਤੁਹਾਡੀ ਇਹਨਾਂ ਮਸਲਿਆਂ ਦੇ ਉੱਤੇ ਕੀ ਰਾਏ ਹੈਗੀ ਹੈ ਤੁਹਾਡੀ, ਉਹ ਤੁਸੀਂ ਕਮੈਂਟ ਦੇ ਵਿੱਚ ਲਿਖਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਇੱਕ ਆ ਜਿਹੜਾ YouTube ਵਾਲਾ ਚੈਨਲ ਹੈ ਮੇਰਾ Megh Raj Ralla, ਇਹਦਾ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।